ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਦਿਨ ਤਾਂ ਬਈ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਜ਼ਰੂਰ ਆਂਦਾ ਹੀ ਆਂਦਾ ਵਾ। ਅਗਰ ਤੁਸੀਂ ਮੇਰੀ ਵੀਡੀਓ ਨੂੰ ਦੇਖ ਰਹੇ ਆ ਤਾਂ ਇਹ ਦਿਨ ਮੇਰੀਆਂ ਭੈਣਾਂ ਜਾਂ ਮੇਰੇ ਭਰਾ, ਆਪਣੇ ਜਿਹੜੇ ਸੱਜਣ ਮਿੱਤਰ ਆ, ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਆਇਆ ਹੀ ਹੋਵੇਗਾ। ਸੋ ਤੁਹਾਨੂੰ ਦੇਖ ਕੇ ਅੱਜ ਪਤਾ ਲੱਗ ਹੀ ਗਿਆ ਹੋਵੇਗਾ ਕਿ ਕੀ ਚੀਜ਼ ਚੱਲ ਰਹੀ ਹੈ। ਲਓ ਜੀ, ਤੁਹਾਨੂੰ ਪਤਾ ਅੱਜ ਹਲਦੀ ਦੀ ਰਸਮ ਕੀਤੀ ਜਾ ਰਹੀ ਹੈ। ਸਾਡੇ ਦਿਓਰ ਦਾ ਵਿਆਹ, ਮਤਲਬ ਕਹਿ ਲਓ ਕਿ ਮੇਰੇ ਦਿਓਰ ਦਾ ਵਿਆਹ ਵਾ, ਇਸ ਕਰਕੇ ਆ ਤੁਸੀਂ ਦੇਖ ਰਹੇ ਆ ਕਿ ਅੱਜ ਹਲਦੀ ਤੋੜਨੀ, ਜਿਹੜੀ ਕਿ ਹਲਦੀ ਕੁੱਟਦੇ ਹੁੰਦੇ ਆਪਾਂ ਤੇ ਹਲਦੀ ਚੜ੍ਹਾਉਂਦੇ ਹੁੰਦੇ, ਮਤਲਬ ਹਲਦੀ ਲਗਾਉਂਦੇ ਮੁੰਡੇ ਦੇ, ਹੈ ਨਾ। ਸੋ ਹੁਣ ਦੇਖੋ, ਆਪਾਂ ਕੁੰਡੀ ਸੋਟੇ ਦੇ ਵਿੱਚ ਹਲਦੀ ਤੋੜਨੀ ਆ, ਜਿਹੜੀ ਕਿ ਸਿਰਫ ਇੱਕ ਵਾਰੀ ਮਾਰਨ ਤੇ ਹੀ ਤੋੜਨੀ ਹੁੰਦੀ ਹੈ। ਲਓ ਜੀ, ਇਹ ਆਪਾਂ ਇੱਕ ਵਾਰੀ ਵਾਰ ਕਰਨਾ ਵਾ। ਆ ਚੱਕੋ, ਆਹ ਦੇਖ ਲਓ ਜੀ, ਲਓ ਇੱਕ ਵਾਰੀ ਮਾਰਿਆ ਤੇ ਦੋ ਪੀਸ ਕਰਤੇ। ਚਲੋ ਜੀ, ਹੁਣ ਮੈਨੂੰ ਬਹੁਤ ਤਜਰਬਾ ਹੋ ਗਿਆ, ਕਿਉਂਕਿ ਤਿੰਨ ਚਾਰ ਦਿਓਰ ਸੀਗੇ, ਸਾਰਿਆਂ ਦੇ ਵਿਆਹ ਕੀਤੇ ਆ, ਸੋ ਬੜਾ ਤਜਰਬਾ ਕਿ ਇੱਕ ਵਾਰ 'ਚ ਹੀ ਤੋੜਨਾ ਪੈਂਦਾ ਹੈ ਨਾ। ਤੇ ਨਾਲ ਹੀ ਆਪਣੇ ਗੁੱਟ ਤੇ ਗਾਨਾ ਬੰਨ੍ਹ ਦਿੱਤਾ ਇਹਨਾਂ ਨੇ। ਤੇ ਤੁਹਾਨੂੰ ਪਤਾ ਹੀ ਹੈ ਕਿ 11 ਸੁਹਾਗਣਾਂ ਦੇ ਗਾਨਾ ਬੰਨ੍ਹਦਾ ਹੁੰਦਾ ਤੇ ਉਹੀ 11 ਫਿਰ ਜਿਹੜੀਆਂ ਕਿ ਹਲਦੀ ਨੂੰ ਤੋੜਦੀਆਂ ਵੀ ਹੁੰਦੀਆਂ, ਹੈ ਨਾ। ਸੋ ਅੱਜ ਹਲਦੀ ਦਾ ਦਿਨ ਸੀਗਾ ਤੇ ਆਪਾਂ ਵੀ ਇਹ ਇੱਕ ਤੁਹਾਨੂੰ ਪਤਾ ਇੱਕ ਰੀਤੀ ਰਿਵਾਜ ਆਪਣੇ ਪੰਜਾਬੀ ਕਲਚਰ ਦੇ ਵਿੱਚ, ਹੈ ਨਾ, ਇਹਨਾਂ ਨੂੰ ਕਰਦੇ ਹੀ ਹੁੰਦੇ ਆ, ਕਿਉਂਕਿ ਤਕਰੀਬਨ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਇਹ ਦਿਨ ਜ਼ਰੂਰ ਆਉਂਦਾ ਹੀ ਆਉਂਦਾ ਵਾ। ਤੇ ਆਪਾਂ ਕਹਿੰਦੇ ਵਾਹਿਗੁਰੂ ਸਾਰਿਆਂ ਨੂੰ ਇਹੋ ਜਿਹੇ ਹੱਸਦੇ ਖੇਡਦੇ ਵਧੀਆ ਦਿਨ ਲੈ ਕੇ ਆਵੇ, ਹਰ ਕੋਈ ਇਹਨਾਂ ਸ਼ੁਭ ਕੰਮਾਂ ਨੂੰ ਆਪਣੇ ਹੱਥਾਂ ਨਾਲ ਕਰੇ। ਸੋ ਤੁਸੀਂ ਦੇਖ ਸਕਦੇ ਆ ਕਿ ਸਾਰਾ ਪਿੰਡ ਆਇਆ ਹੋਇਆ ਸੀਗਾ, ਕਿਉਂਕਿ ਜਾਣ ਪਛਾਣ ਬਹੁਤ ਜ਼ਿਆਦਾ ਹੋਣ ਕਰਕੇ ਕੌਣ ਰਹਿ ਗਏ, ਮਤਲਬ ਕੁਛ ਸਮਝ ਨਹੀਂ ਆ ਰਿਹਾ ਸੀ, ਹੈ ਨਾ। ਤਾਂ ਆਪਣੇ ਵੱਲ ਤਾਂ ਪੂਰੀ ਕੋਸ਼ਿਸ਼ ਕੀਤੀ ਹੋਈ ਸੀਗੀ ਕਿ ਕੋਈ ਰਹਿ ਨਾ ਜਾਵੇ। ਤੇ ਲਓ ਜੀ, ਸਾਡੇ ਦਿਓਰ ਨੂੰ ਵੀ ਤੁਸੀਂ ਦੇਖ ਲਓ, ਇਹਨਾਂ ਨੇ ਵੀ ਮੱਥਾ ਟੇਕਿਆ ਤੇ ਲਓ ਜੀ, ਪੀੜ੍ਹੀ ਦੇ ਉੱਪਰ ਬੈਠ ਗਏ। ਲਓ ਜੀ, ਤੇ ਅਸੀਂ ਖੜ੍ਹੇ ਦੇਖ ਰਹੇ ਹਾਂ ਵੀ ਕੀ ਹੋ ਰਿਹਾ ਵਾ, ਕੀ ਹੋ ਰਿਹਾ। ਤੇ ਹੁਣ ਲੱਗੂਗੀ ਜੀ ਹਲਦੀ। ਤੇ ਸਭ ਤੋਂ ਪਹਿਲਾਂ ਚਾਚੀ ਆਈ ਹੈ, ਕਿਉਂਕਿ ਚਾਚੀ ਉਹਦੇ ਮੰਮੀ ਨੇ, ਉਹਨਾਂ ਦਾ ਪਹਿਲਾਂ ਬਣਦਾ ਆ ਕਿ ਚਲੋ ਠੀਕ ਆ ਬਈ ਕਰੀਏ, ਹੈ ਨਾ, ਵੀ ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਕਰੀਏ, ਕਿਉਂਕਿ ਚਾਚੀ ਕਰੇ ਤਾਂ ਜ਼ਿਆਦਾ ਵਧੀਆ, ਇੱਕ ਮਾਂ ਕਰੇ ਤਾਂ ਉਹ ਮਾਂ ਲਈ ਖੁਸ਼ੀ ਵਾਲਾ ਦਿਨ ਹੁੰਦਾ ਆ। ਸੋ ਚਾਚੀ ਨੇ ਸਾਰੇ ਬੱਚਿਆਂ ਨੂੰ ਦਿੱਤੇ, ਕਿੰਨਾ ਵਧੀਆ ਲੱਗ ਰਿਹਾ ਹੈ ਨਾ ਖਾਣੇ ਨੂੰ। ਚਾਵਲ ਸੀਗੇ ਇਹ ਜੀ ਸ਼ੱਕਰ ਦੇ ਵਿੱਚ ਪਾਏ ਹੋਏ, ਬਹੁਤ ਵਧੀਆ ਲੱਗ ਰਹੇ ਸੀਗੇ। ਤੇ ਜਿਹੜੀਆਂ ਕੁਆਰੀਆਂ ਬੱਚੀਆਂ ਹੁੰਦੀਆਂ, ਕੁਆਰੀਆਂ ਕੁੜੀਆਂ, ਛੋਟੀਆਂ ਛੋਟੀਆਂ ਟਿੱਡੀਆਂ ਟਿੱਡੀਆਂ ਜੀ, ਉਹਨਾਂ ਦੇ ਵਾਸਤੇ ਸੀ ਇਹ। ਤੇ ਵਨ ਬਾਈ ਵਨ ਸਾਰੇ ਕੁੜੀਆਂ ਨੇ ਫਿਰ ਮਹਿੰਦੀ ਵੀ ਦੇਖੋ ਤੁਸੀਂ, ਹਲਦੀ ਵੀ ਲਗਾਈ ਆ, ਹੈ ਨਾ। ਸੋ ਦੇਖੋ ਕਿੰਨਾ ਵਧੀਆ ਲੱਗ ਰਿਹਾ ਵਾ ਇਹ ਫੰਕਸ਼ਨ ਜਿਹੜਾ ਅਸੀਂ ਅੱਜ ਕੀਤਾ ਆ। ਤੇ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਹ ਦਿਨ ਆਏ ਆ, ਖੁਸ਼ੀ ਵਾਲੇ ਦਿਨ, ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਇਹ ਸੋਚ ਕੇ ਲਾਈਕ ਕਰਿਓ ਕਿ ਇਹ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਆਇਆ ਸੀਗਾ ਤੇ ਤੁਸੀਂ ਵੀ ਇਸ ਚੀਜ਼ ਦਾ ਆਨੰਦ ਲੈ ਚੁੱਕੇ ਆ, ਹੈ ਨਾ। ਸੋ ਕਿੰਨਾ ਵਧੀਆ ਲੱਗਦਾ ਵਾ ਘਰ ਦੇ ਵਿੱਚ ਇੰਨਾ ਵਧੀਆ, ਜਦੋਂ ਸਾਰੇ ਰਿਸ਼ਤੇਦਾਰ ਆਏ ਹੁੰਦੇ ਆ, ਹੈ ਨਾ, ਤੇ ਕਿੰਨਾ ਵਧੀਆ ਲੱਗਦਾ ਆ, ਪੂਰਾ ਪਰਿਵਾਰ ਇਕੱਠਾ ਹੋਇਆ ਹੁੰਦਾ, ਸ਼ਰੀਕਾ ਆਪਣਾ, ਚਾਚੇ ਤਾਏ, ਭੈਣਾਂ, ਨਣਦਾਂ, ਮਤਲਬ ਪੂਰਾ ਵਿਹੜਾ ਮੁਹੱਲਾ, ਹੈ ਨਾ, ਦੂਰ ਦੂਰ ਤੱਕ ਆਪਣੇ ਰਿਸ਼ਤੇਦਾਰ, ਸੋ ਸਾਰੇ ਹੁੰਦੇ ਆ, ਬਹੁਤ ਹੀ ਮਜ਼ੇਦਾਰ ਆ ਜੀ। ਦੇਖੀ ਚੱਲੋ, ਕੰਟੀਨਿਊ ਜੁੜੇ ਰਹੋ ਸਾਡੇ ਨਾਲ।
ਲਓ ਜੀ, ਇਹ ਮੁੰਡੇ ਦੀਆਂ ਭੈਣਾਂ ਨੇ, ਸੋ ਕਹਿਣ ਦਾ ਮਤਲਬ ਕਿ ਮੇਰੀਆਂ ਨਣਦਾਂ ਨੇ। ਆਹ ਤੁਸੀਂ ਦੇਖ ਸਕਦੇ ਆ ਜੀ, ਮੇਰੀ ਨਣਦਾਂ ਬਹੁਤ ਨੇ ਜੀ, ਤੁਸੀਂ ਦੇਖ ਸਕਦੇ ਆ।
ਹੋ ਰਹੇ ਨਾ ਆ ਨਹੀਂ ਰਹੇ। ਗੈਪ ਸੈਂਟਰ 'ਚ ਗੈਪ ਆ ਰਿਹਾ, ਤੁਸੀਂ ਅੰਦਰ ਕਰ ਲਓ ਇੱਕ ਪੈਰ।
ਇਹ ਚੱਲ ਰਿਹਾ ਕੰਮ ਨਾਲੋਂ ਨਾਲ ਨਣਦਾਂ ਵਾਲਾ।
ਹਾਂਜੀ, ਸਹੀ ਹੈ। ਥੋੜੇ ਘੁੰਮ ਜਾਓ ਇੱਧਰ ਪਿੱਛੇ ਨੂੰ। ਹਾਂਜੀ ਭੈਣੇ, ਘੁੰਮ ਜਾਓ ਤੁਸੀਂ ਵੀ ਥੋੜੇ ਜਿਹਾ, ਥੋੜੇ ਹੋ ਜਾਓ ਪਿੱਛੇ ਨੂੰ।
ਬਾਕੀ ਵਿਹੜਾ ਮਹੱਲਾ ਵੀ ਆਪਣਾ ਹੈਗਾ ਵਾ ਜੀ ਸਾਰਾ।
ਦੇਖਿਓ ਜੀ ਸਾਹਮਣੇ
ਇਹ ਖੁਸ਼ੀ ਵਾਲੇ ਦਿਨ ਨੇ, ਇਹ ਖੁਸ਼ੀ ਵਾਲੇ ਪਲ ਨੇ ਜੋ ਤੁਸੀਂ ਦੇਖ ਰਹੇ ਆ।
ਵੀਰੇ, ਇੱਧਰ ਦੇਖਿਓ।
ਲਓ ਜੀ, ਇਹ ਵੀ ਦੋ ਮੇਰੀਆਂ ਨਣਦਾਂ ਨੇ ਜੀ, ਬਲਜੀਤ ਕੌਰ, ਮਨਜੀਤ ਕੌਰ। ਇੱਕ ਪਿੱਛੇ ਹੋਰ ਖੜੀ ਆ ਛੋਟੀ ਭੈਣ, ਵੱਡੀ ਭੈਣ ਸਾਡੀ।
ਥੋੜਾ ਭੈਣੇ ਪਿੱਛੇ ਹੋ ਜਾਓ ਤੁਸੀਂ।
ਸਾਰੀਆਂ ਤਕਰੀਬਨ ਨਣਦਾਂ ਹੀ ਆ ਜੀ ਮੇਰੀਆਂ ਇੱਥੇ ਜਿਹੜੀਆਂ ਖੜੀਆਂ ਵਾ ਜਿੰਨੀਆਂ ਵੀ ਸਾਰੀਆਂ, ਹੈ ਨਾ।
ਦੇਖਿਓ ਜੀ ਸਾਹਮਣੇ।
ਆਪਾਂ ਕਿੰਨੇ ਕੁ ਨਾਮ ਲਈ ਜਾਈਏ। ਤੇ ਤੁਸੀਂ ਦੇਖ ਸਕਦੇ ਆ ਵੀਡੀਓ, ਜੁੜੇ ਰਹੋ ਸਾਡੇ ਨਾਲ ਵੀਡੀਓ ਦੇ ਵਿੱਚ। ਇਹ ਹੈਗਾ ਜੀ ਪਰਿਵਾਰਕ। ਫਿਰ ਫਾਈਨਲੀ ਆ ਗਈ ਸਾਡੀ ਵਾਰੀ। ਇਹਨਾਂ ਦਾ ਭਰਾ ਸੀ ਮਤਲਬ ਤੇ ਮੈਂ ਸੀ, ਮਤਲਬ ਅਸੀਂ ਕਹਿ ਲਓ ਕਿ ਅਸੀਂ ਦੋਨੇ ਸੀਗੇ ਹਸਬੈਂਡ ਵਾਈਫ, ਹੈ ਨਾ। ਤੇ ਇਹਨਾਂ ਦੇ ਤਾਂ ਬ੍ਰਦਰ ਲੱਗੇ ਛੋਟੇ ਤੇ ਮੇਰਾ ਸੀ ਦਿਓਰ, ਹੈ ਨਾ। ਅਸੀਂ ਵੀ ਲਗਾਈ ਫਿਰ ਹਲਦੀ, ਜਿਹੜੇ ਕਿ ਰੀਤੀ ਰਿਵਾਜਾਂ ਦੇ ਨਾਲ ਕਰਨੀਆਂ ਪੈਂਦੀਆਂ ਨੇ। ਪਿੱਛੇ ਮੇਰੀਆਂ ਨਣਦਾਂ ਹੀ ਸੀਗੀਆਂ ਸਾਰੀਆਂ, ਇਸ ਨੂੰ ਲਾ ਲਓ ਕਿ ਇੱਕ ਤਰ੍ਹਾਂ ਦੇ ਮਸਕੇ ਦੇ ਰਹੀਆਂ ਸੀਗੀਆਂ, ਦੱਬ ਕੇ ਮੱਲੋ, ਇਹ ਕਰੋ, ਹੋਰ ਲਾ ਦਿਓ ਚੰਗੀ ਤਰ੍ਹਾਂ, ਗਰਦਨ 'ਤੇ ਵੀ ਲਾ ਦਿਓ, ਪੈਰ ਵੀ ਮਲ ਦਿਓ। ਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਮੁੰਡੇ, ਇਹਨਾਂ ਨੇ ਫੇਸ਼ੀਅਲ ਫੂਸ਼ੀਅਲ ਪਹਿਲਾਂ ਹੀ ਕਰਵਾਏ ਹੁੰਦੇ ਆ ਬਾਹਰੋਂ, ਤੇ ਹਸਾ ਹਸਾ ਕੇ ਸਾਡੇ ਵੀ ਵੱਖੀਆਂ ਦੁਖਣ ਲਾ ਤੀਆਂ ਸਾਰਿਆਂ ਨੇ। ਆਹ ਦੇਖੋ, ਸਾਰੇ ਸਾਨੂੰ ਚੱਕ ਰਹੇ ਸੀ, ਇੱਦਾਂ ਕਰ ਦਿਓ, ਇੱਦਾਂ ਕਰ ਦਿਓ। ਮੈਂ ਕਿਹਾ ਨਾ, ਇੱਦਾਂ ਟੌਰਚਰ ਨਾ ਕਰੋ ਵਿਚਾਰੇ ਨੂੰ, ਕੋਈ ਗੱਲ ਨਹੀਂ, ਹੈ ਨਾ। ਜਿੰਨੀ ਕੁ ਲੱਗਦੀ ਸੀ ਮੈਂ ਤਾਂ ਬਾਹਾਂ ਬਾਹਾਂ 'ਤੇ ਹੀ ਲਾਈ ਬਸ, ਹੋਰ ਆਪਾਂ ਕਿਤੇ ਨਹੀਂ ਲਾਈ। ਮੈਂ ਕਿਹਾ ਐਵੇਂ ਵਿਚਾਰੇ ਦਾ ਫੇਸ਼ੀਅਲ, ਹਾਈਡਰਾ ਫੇਸ਼ੀਅਲ ਕਰਵਾਇਆ ਸੀ, ਕਿਤੇ ਖਰਾਬ ਹੀ ਨਾ ਹੋ ਜਾਏ 5000 ਰੁਪਈਆ ਲਾ ਕੇ। ਲਓ ਜੀ, ਆਪਣੇ ਬੱਚੇ ਆ ਗਏ, ਪਿਆਰੇ ਪਿਆਰੇ ਬੱਚੇ ਨੇ ਜੀ ਆਪਣੇ ਦੋਨਾਂ ਨੇ ਵੀ, ਕਿਉਂਕਿ ਇਹ ਉਹਦਾ ਚਾਚਾ ਸੀ, ਇਸ ਕਰਕੇ ਇਹਨਾਂ ਨੇ ਵੀ ਲੱਗੇ।
ਗੁੜੀਆ ਪਿੱਛੇ ਹੋਇਓ, ਬੱਚੇ ਪਿੱਛੇ ਹੋਇਓ, ਪਿੱਛੇ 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 ਜਲਦੀ।
ਤੇ ਉਹ ਦਿਨ ਛੇਤੀ ਆ ਜੀ ਸਾਡੇ ਵੀ ਬੱਚਿਆਂ ਦੇ ਵਿਆਹ ਹੋਣ ਤੇ ਵਲੋਗ ਬਣਾ ਕੇ ਪਾਈਏ ਅਸੀਂ ਤੁਹਾਡੇ ਸਾਰਿਆਂ ਦੇ ਵਾਸਤੇ। ਤੁਸੀਂ ਦੇਖ ਸਕਦੇ ਆ, ਇਹ ਬਹੁਤ ਸੋਹਣਾ ਤੇ ਬਹੁਤ ਖੂਬਸੂਰਤ ਵੀਡੀਓ, ਦੇਖੋ ਕਿੰਨਾ ਸ਼ਾਨਦਾਰ ਆ।
ਦੇਖਿਓ ਸਾਹਮਣੇ। ਠੀਕ ਹੈ।
ਪਰਿਵਾਰਕ ਮਾਹੌਲ ਤੁਹਾਨੂੰ ਕਿੱਦਾਂ ਲੱਗ ਰਿਹਾ ਵਾ? ਇਹ ਦਿਨ ਕਹਿੰਦੇ ਸਾਰਿਆਂ ਦੇ ਸੁਪਨਿਆਂ ਦੇ ਦਿਨ ਆ, ਇਹ ਜ਼ਿੰਦਗੀ ਦੇ ਵਿੱਚ ਸਾਰਿਆਂ ਦੇ ਆਉਂਦੇ ਨੇ, ਇਹ ਪਲ ਕਦੇ ਵੀ ਭੁਲਾਏ ਨਹੀਂ ਜਾ ਸਕਦੇ। ਸੋ ਜਿਹੜੇ ਤੁਸੀਂ ਦੇਖ ਰਹੇ ਆ ਜੀ ਖੂਬਸੂਰਤ ਫੋਟੋਜ਼, ਸਾਰੇ ਜਣੇ ਇਕੱਠੇ ਜਦੋਂ ਹੋਣ ਲੱਗ ਗਏ ਸੀ। ਆ ਦੇਖੋ ਜੀ, ਕੰਟੀਨਿਊ ਜੁੜੇ ਰਹੋ ਸਾਡੇ ਨਾਲ।
ਆਂਟੀ ਤੁਸੀਂ ਵੀ ਹੋ ਜਾਓ ਥੋੜੇ ਪਿੱਛੇ।
ਇਹ ਸਾਡੇ ਵਿਹੜਾ ਮਹੱਲਾ ਵਾ ਜੀ, ਮਾਮੀ ਸੀ, ਚਾਚਾ ਚਾਚੀ ਸੀਗੇ। ਦੇਖੋ ਕਿੰਨਾ ਸੋਹਣਾ ਹੈ ਪਰਿਵਾਰ।
ਕੈਮਰਾ ਹੁਣ ਚੱਕ ਕੇ ਦੇ ਰਿਹਾ, ਉਹ ਤੈਨੂੰ ਕੀ ਬੈਨੀਫਿਟ ਆ? ਤੂੰ ਬੰਦਾ ਬੁਲਾਣਾ ਤੇ ਕੈਮਰਾ ਮੰਗਾਣਾ ਨਾਲ। ਤੇਰੀ ਕੋਈ ਤੁਸੀਂ ਦੇਖ ਕੇ ਕੈਮਰਾ ਤੇਰੇ ਕੋਲ, ਉਹ ਤੂੰ ਆਪ ਆਪਰੇਟ ਕਰਦਾ ਆ।
ਹਾਂ, ਇਹ ਬਹੁਤ ਸਾਰੇ ਨੂੰ ਇੱਦਾਂ ਦੇ ਸਾਰੇ ਰੋਕੇ ਬਟਨ ਲਾਇਆ, ਇੱਕ ਲੱਤ ਅੰਦਰ ਇੱਕ ਲੱਤ ਬਾਹਰ।
ਸਾਲ ਤਾਂ ਮੈਨੂੰ ਵੀ ਦੰਦ ਕਿਉਂ ਖੜੇ।
ਲਓ ਜੀ, ਫਿਰ ਹਲਦੀ ਦੀ ਰਸਮਾਂ ਖਤਮ ਹੋਈਆਂ ਤੇ ਮੁੰਡੇ ਨੂੰ ਸ਼ਗਨ ਪਾਇਆ। ਤੁਸੀਂ ਦੇਖ ਸਕਦੇ ਆ, ਮੁੰਡੇ ਨੂੰ ਸ਼ਗਨ ਪਾਉਣ ਤੋਂ ਬਾਅਦ ਨੀਚੇ ਉਤਾਰਿਆ ਜਾਂਦਾ ਹੈ ਬਾਅਦ ਵਿੱਚ ਪੀੜ੍ਹੀ ਤੋਂ। ਤੁਸੀਂ ਦੇਖ ਸਕਦੇ ਹੋ, ਸ਼ਗਨ ਹੁਣ ਪਵੇਗਾ ਕਿ ਪੀੜ੍ਹੀ ਤੋਂ ਨੀਚੇ ਉਤਾਰਨਾ ਨਾ, ਇਸ ਕਰਕੇ ਉਹਨਾਂ ਕੁੜੀਆਂ ਨੂੰ ਦੁਬਾਰਾ ਬੁਲਾਇਆ ਜਾਂਦਾ ਵਾ। ਫਿਰ ਮਿੱਠੇ ਚੌਲ ਖਵਾ ਕੇ, ਮੂੰਹ ਮਿੱਠਾ ਕਰਕੇ ਉਹਨਾਂ ਬੱਚੀਆਂ ਦਾ, ਫਿਰ ਆਪਣੇ ਬੇਟੇ ਨੂੰ ਸ਼ਗਨ ਲਾਉਣਗੇ। ਬੜੇ ਸ਼ਗਨਾਂ ਤੇ ਰੀਤੀ ਰਿਵਾਜਾਂ ਨਾਲ ਇਹਨਾਂ ਨੂੰ ਨੀਚੇ ਉਤਾਰਿਆ ਜਾਂਦਾ ਹੈ। ਸੋ ਇਹ ਸਾਰੇ ਸ਼ਗਨ ਕਾਜ ਵਿਹਾਰ ਇੱਕ ਮਾਂ ਕਰਦੀ ਹੁੰਦੀ ਹੈ ਆਪਣੇ ਬੱਚਿਆਂ ਨੂੰ।
ਲੇਕਿਨ ਤੂੰ ਨਹੀਂ ਨਾ ਹਾਂ ਕਰੀ, ਤੂੰ ਕਹਿੰਦਾ ਤੈਂ ਦੁਬਾਰਾ ਫੋਨ ਨਹੀਂ ਕੀਤਾ ਉਹਨੂੰ।
ਜਿਹੜਾ ਤੁਸੀਂ ਦੇਖ ਰਹੇ ਆ। ਚੀਨੀ ਚੌਲ ਖਾ ਲਓ।
ਨਾ ਕਿ ਤੂੰ ਕਹਿੰਦਾ ਡਨ ਸਮਝਾਂ ਫਿਰ? ਤੂੰ ਕਹਿੰਦਾ ਹਾਂ ਭਾਜੀ ਡਨ ਆ। ਤੂੰ ਕਹਿੰਦਾ ਚੱਲ ਮੈਂ ਤੈਨੂੰ 10 ਮਿੰਟ 'ਚ ਬੈਕ ਕਾਲ ਕਰਦਾ।
ਇਹ ਥਾਲ ਦੇ ਥੱਲੇ ਇੱਕ ਲੱਗਿਆ ਹੁੰਦਾ ਕਾਜਲ, ਦੀਵੇ ਦੀ ਲੋ ਦਾ ਲਾਇਆ ਹੁੰਦਾ, ਜਿਹੜਾ ਕਿ ਮੁੰਡੇ ਦੀ ਅੱਖਾਂ ਦੇ ਵਿੱਚ ਪਾਇਆ ਜਾਂਦਾ ਵਾ। ਮਤਲਬ ਕਿਹਾ ਜਾਂਦਾ ਹੈ ਕਿ ਮੁੰਡੇ ਨੂੰ ਨਜ਼ਰ ਲੱਗ ਜਾਂਦੀ ਹੈ ਵਿਆਹ ਵਾਲੇ ਮੁੰਡੇ ਨੂੰ, ਇਸ ਕਰਕੇ ਇਹ ਅੱਖਾਂ ਦੇ ਵਿੱਚ ਪਾਇਆ ਜਾਂਦਾ, ਇੱਕ ਤਰ੍ਹਾਂ ਦਾ ਇਹ ਸ਼ਗਨ ਹੁੰਦਾ ਹੈ ਜੀ।
ਆਂਟੀ ਨਾਲ ਹੋ ਜਾਓ, ਘੁੰਮ ਜਾਓ, ਘੁੰਮ ਜਾਓ।
ਮੁੰਡਾ ਮੂੰਹ ਮਿੱਠਾ ਕੀਤਾ ਜਾਏਗਾ ਪੂਰੇ ਰੀਤੀ ਰਸਮਾਂ ਦੇ ਨਾਲ। ਇਹ ਜੀ ਪੰਜਾਬ ਦਾ ਕਲਚਰ ਬਹੁਤ ਹੀ ਖੂਬਸੂਰਤ, ਬਹੁਤ ਵਧੀਆ, ਬਹੁਤ ਸ਼ਾਨਦਾਰ ਆ ਜੀ। ਮੈਂ ਕਹਿੰਦੀ ਪੰਜਾਬ ਦੇ ਵਿੱਚ ਜਿੰਨੇ ਤਕੜੇ ਵਿਆਹ ਹੁੰਦੇ ਨਾ, ਇੰਨੇ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਹੁੰਦੇ ਹੋਣਗੇ। ਪੰਜਾਬੀ ਵੱਟ ਕੱਢ ਕੇ ਰੱਖ ਦਿੰਦੇ ਆ ਪੂਰੇ, ਵੀ ਇਹੋ ਜਿਹੇ ਵਿਆਹ ਕਰਦੇ ਆ।
ਨਾਲ ਰਲਾਓ ਜੀ, ਬਸ ਉਹਨਾਂ ਦੇ ਬਰਾਬਰ।
ਲਓ ਜੀ, ਮਿੱਠੇ ਚੌਲ ਖਿਲਾਏ ਜਾਣਗੇ।
ਹੱਥ ਕੰਬਦੇ ਸੀ ਦਾ।
ਪੰਜ ਵਾਰੀ ਖਵਾਉਣਗੇ ਮੈਨੂੰ ਲੱਗਦਾ, ਕਿਉਂਕਿ ਪੰਜ ਜਾਂ ਕਹਿੰਦੇ ਸੱਤ ਵਾਰੀ ਖਵਾਉਂਦੇ ਹੁੰਦੇ ਆ ਇਹਨਾਂ ਨੂੰ। ਤੇ ਹੁਣ ਲਓ ਜੀ, ਲੜੀਵਾਰ ਕਹਿੰਦੇ ਇਸ ਚੀਜ਼ ਨੂੰ, ਲੜੀਵਾਰ ਕਰਨਾ। ਆਹ ਦੇਖਿਓ, ਇਹਨੂੰ ਲੜੀ ਕਹਿੰਦੇ ਆ। ਬਹੁਤ ਖੂਬਸੂਰਤ, ਬਹੁਤ ਖੂਬਸੂਰਤ, ਦੇਖ ਕੇ ਸੱਚੀ ਬੜਾ ਵਧੀਆ ਲੱਗਦਾ ਹੈ ਇਹ ਚੀਜ਼ਾਂ, ਮਨ ਖੁਸ਼ ਹੋ ਜਾਂਦਾ ਵਾ ਆਪਣੇ ਕਲਚਰ ਨੂੰ ਜਦੋਂ ਵੀ ਦੇਖੀਏ ਆਪਾਂ। ਆਹ ਤੁਸੀਂ ਦੇਖ ਸਕਦੇ, ਕੰਟੀਨਿਊ ਮੈਂ ਬਣਾ ਬਣਾ ਕੇ ਵਲੋਗਸ ਪਾਉਂਦੀ ਰਹੂੰਗੀ, ਮੇਰੇ ਨਾਲ ਜੁੜੇ ਰਹੋ ਔਰ ਕਿਰਪਾ ਕਰਕੇ ਇਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ ਕਰਨ ਨਾਲ ਮੈਨੂੰ ਹਿੰਮਤ ਤੇ ਹੌਸਲਾ ਮਿਲਦਾ ਕਿ ਮੈਂ ਨੈਕਸਟ ਵਲੋਗ ਦੇ ਵਿੱਚ ਵੀ ਖੂਬ ਮਿਹਨਤ ਕਰਕੇ ਤੁਹਾਡੇ ਵਾਸਤੇ ਇੱਕ ਵਧੀਆ ਵੀਡੀਓ ਲੈ ਕੇ ਆਵਾਂ ਔਰ ਆਪਣੇ ਪੰਜਾਬ ਦੇ ਕਲਚਰ ਨੂੰ ਆਪਾਂ ਪ੍ਰਮੋਟ ਕਰਨ ਵਾਸਤੇ ਖੂਬ ਵੀਡੀਓ ਪਾਈਏ, ਤਾਂ ਕਿ ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕੀਤਾ ਜਾਵੇ ਕਿ ਕਿੱਦਾਂ ਵਿਆਹ ਹੁੰਦੇ ਆ, ਮਤਲਬ ਜੋ ਵੀ ਚੀਜ਼ਾਂ ਹੁੰਦੀਆਂ ਕਿੱਦਾਂ ਹੁੰਦੀ। ਲਓ ਜੀ, ਇਹ ਆਪਾਂ ਫਿਰ ਜਿਹੜੇ ਸਾਡੇ ਉੱਥੇ ਮਤਲਬ ਕੰਮ ਕਰਦੇ ਹੁੰਦੇ ਨੇ, ਉਹਨਾਂ ਨੂੰ ਦੇ ਦਈਦੇ, ਜਿੱਦਾਂ ਸਪੋਰਟਰ ਕਹਿ ਲਓ, ਜਿਹਨੂੰ ਨੈਣ ਕਹਿੰਦੇ ਜਾਂ ਨਾਈ ਕਹਿੰਦੇ ਹੈ ਨਾ, ਉਹਨਾਂ ਨੂੰ ਦਿੰਦੇ ਆ ਜੀ ਇਹ, ਜਿਹੜੇ ਕਿ ਉੱਥੇ ਘਰ ਦਾ ਕੰਮ ਕਾਰ ਕਰਦੇ। ਮੈਂ ਵੀ ਲੜੀਵਾਰੀ ਕਰਕੇ ਪੈਸੇ ਨਾਈ ਨੂੰ ਦੇ ਹੀ ਦਿੱਤੇ ਸੀਗੇ, ਨੈਣ ਕਹਿੰਦੇ ਆ। ਆਹ ਤੁਸੀਂ ਦੇਖ ਸਕਦੇ ਹੋ, ਹੁਣ ਫੋਟੋਜ਼ ਖਿੱਚੀਆਂ ਜਾ ਰਹੀਆਂ ਪਰਿਵਾਰ ਦੀਆਂ। ਚਲੋ ਅੱਛੀ ਗੱਲ ਹੈ, ਬਹੁਤ ਸੋਹਣੀਆਂ ਫੋਟੋਜ਼ ਨੇ ਜੀ, ਬਹੁਤ ਸ਼ਾਨਦਾਰ।
ਆ ਜਾਓ ਜੀ।
ਲਓ ਜੀ, ਇੱਥੇ ਵੀ ਪੈਸੇ ਵਾਰਨਾ ਕਰਤਾ। ਸਾਰਿਆਂ ਨੂੰ ਬਹੁਤ ਖੁਸ਼ੀ ਚੜ੍ਹੀ ਹੋਈ ਹੈ ਜੀ। ਲਓ ਜੀ, ਸਾਰੇ ਵਾਰਨੇ ਕਰ ਰਹੇ ਆ। ਬਹੁਤ ਵਧੀਆ, ਬਹੁਤ ਵਧੀਆ। ਇਹ ਜੀ ਕਿਆ ਕਰੀਏ, ਪੰਜਾਬ ਦਾ ਕਲਚਰ ਹੀ ਇੱਦਾਂ ਦਾ ਹੈ, ਵਧੀਆ ਲੱਗਦਾ ਹੈ ਸਭ ਚੀਜ਼ਾਂ, ਹੈ ਨਾ, ਇਸੇ ਕਰਕੇ ਕੀਤੇ ਜਾਂਦੇ ਨੇ। ਤੇ ਹੁਣ ਅਸੀਂ ਆਪਣੇ ਦਿਓਰ ਨੂੰ, ਲਾਡਲੇ ਨੂੰ ਇਸ਼ਾਰੇ ਕਰਕੇ ਕਵਾਂਗੇ ਤੇ ਥੱਲੇ ਉਤਰ ਆਊਗਾ।
ਇੱਕ ਲੱਤ ਅੰਦਰ ਕਰ ਲਓ।
ਬਾਈ, ਇੱਕ ਲੱਤ ਅੰਦਰ ਕਰ ਲਾ।
ਦੇਖਿਓ ਮੇਰੇ ਸਾਹਮਣੇ। ਬਾਪੂ ਜੀ, ਸਾਹਮਣੇ ਦੇਖਿਓ।
ਬਾਪੂ ਦਾ ਫੇਸ ਲਾ ਦੋ ਅੱਜ।
ਮਾਮਾ ਹੀ ਲਾ ਦੂੰਗਾ।
ਦਾੜ੍ਹੀ ਵੀ ਸਿੱਧੀ ਕਰਨੀ।
ਮਾਮਾ ਹੀ ਲਾਊਗਾ।
ਲਾ ਦੇਣਾ ਅੱਜ। ਬੰਦੀ ਨੇ ਮੁੱਛਾਂ ਉੱਪਰ। ਆ ਜੀ, ਅਸੀਂ ਵੀ ਸਾਡੀ ਨੀ ਲੋੜ ਪੈਣ ਲੱਗ ਗਈ।
ਲਓ ਜੀ, ਨੀਚੇ ਉਤਰਿਆ ਤੇ ਹੁਣ ਇਹਨੂੰ ਘਰ ਦੇ ਵਿੱਚ ਕਮਰੇ 'ਚ ਵਾਪਸ ਭੇਜ ਦੇਣਾ। ਤੇ ਹੁਣ ਜਿਹੜੇ ਆਪਣੇ ਰਸਮ ਰਿਵਾਜ ਆ ਵੀ ਖਾਓ ਪਕੌੜੇ ਤੇ ਚਾਹ ਪੀਣੀ ਆ, ਵੀ ਸਾਰੇ ਕੋਈ ਵੀ ਚਾਹ ਪੀਤੇ ਤੋਂ ਬਗੈਰ ਜਾਵੇ ਨਾ ਤੇ ਨਮਕੀਨ ਪਕੌੜੇ ਖਾਧੇ ਬਿਨਾਂ ਜਾਣੇ ਨਹੀਂ। ਇਹ ਹੈਗੇ ਜੀ ਮਿੱਠੇ ਗੁਲਗੁਲੇ ਜਿਨ੍ਹਾਂ ਨੂੰ ਕਹਿੰਦੇ, ਉਹ ਅਸੀਂ ਇਸ ਤਰ੍ਹਾਂ ਦੇ ਬਣਾਏ ਸੀਗੇ ਕਿ ਮਤਲਬ ਕਾਫੀ ਜ਼ਿਆਦਾ ਅਸੀਂ ਦੇਣੇ ਸੀ, ਸਾਰਿਆਂ ਨੂੰ ਵੰਡਣੇ ਸੀਗੇ, ਵੀ ਜੇ ਘਰ ਲੈ ਕੇ ਜਾਣਗੇ ਤਾਂ ਖਰਾਬ ਨਹੀਂ ਹੋਣਗੇ, ਬੰਦਾ ਇਹਨੂੰ ਬਿਸਕੁਟ ਵਾਂਗੂ ਖਾ ਸਕਦਾ ਹੈ। ਸੋ ਸਪੈਸ਼ਲ ਅਸੀਂ ਹਲਵਾਈਆਂ ਤੋਂ ਤਿਆਰ ਕਰਵਾਈ ਸੀਗੀ ਇਹ ਚੀਜ਼ ਕਿ ਵਧੀਆ ਹੀ ਬਣਾਉਣੇ ਹੈਗੇ ਆ। ਤੇ ਨਮਕੀਨ ਪਕੌੜੇ ਤਾਂ ਅਸੀਂ ਸਾਰਿਆਂ ਨੂੰ ਵੰਡ ਤੇ ਵੀ ਖਾ ਲਓ, ਟਰੇਆਂ ਭਰ ਭਰ ਕੇ ਦੇਤੀਆਂ ਸੀਗੀਆਂ ਵੀ ਚਾਹ ਪੀਓ, ਪਕੌੜੇ ਖਾਓ, ਹੈ ਨਾ। ਸਾਰਿਆਂ ਨੂੰ ਇੱਦਾਂ ਦੇ ਤੇ ਸੀ। ਚੰਗੀ ਤਰ੍ਹਾਂ ਪੇਟ ਪੂਜਾ ਕਰਨ ਤੋਂ ਬਾਅਦ ਅਸੀਂ ਇੱਕ ਇੱਕ ਲਿਫਾਫਾ ਭਰ ਭਰ ਕੇ ਸਾਰਿਆਂ ਨੂੰ ਵੰਡਿਆ ਕਿ ਭਾਈ ਕੋਈ ਵੀ ਖਾਲੀ ਨਾ ਜਾਵੇ, ਸਾਰੇ ਜਣੇ ਇੱਕ ਇੱਕ ਪੈਕਟ ਨੂੰ ਲੈ ਕੇ ਜਾਣ। ਆਹ ਤੁਸੀਂ ਦੇਖ ਸਕਦੇ ਆ ਸਰਦਾਰ ਸੁਖਬੀਰ ਸਿੰਘ ਤੇ ਸਰਦਾਰ ਤਨਵੀਰ ਸਿੰਘ ਜੀ, ਇਹ ਵੀ ਨਮਕੀਨ ਪਕੌੜੇ ਖਾ ਰਹੇ ਆ ਤੇ ਚਾਹ ਪੀ ਰਹੇ ਆ। ਸਾਨੂੰ ਇੱਦਾਂ ਸੀਗਾ ਵੀ ਕੋਈ ਰਹਿ ਨਾ ਜਾਵੇ ਘਰ ਦਾ, ਮਹੱਲੇ ਵਾਲਾ ਜਿਹੜੇ ਅਸੀਂ ਬੁਲਾਏ ਹੋਏ ਆ, ਵੀ ਤਕਰੀਬਨ ਸਾਰੇ ਜਣੇ ਖਾ ਪੀ ਕੇ ਹੀ ਚੰਗੀ ਤਰ੍ਹਾਂ ਜਾਣ, ਹੈ ਨਾ, ਕਿਉਂਕਿ ਇੱਦਾਂ ਕੋਈ ਚਲਾ ਜਾਵੇ ਤਾਂ ਆਪਣੇ ਨੂੰ ਚੰਗਾ ਨਹੀਂ ਲੱਗਦਾ ਗਾ। ਸੋ ਆਹ ਤੁਸੀਂ ਦੇਖ ਰਹੇ ਆ ਜੀ, ਘਰ ਦੀ ਵੀ ਡੈਕੋਰੇਸ਼ਨ ਕਰ ਲਿੱਤੀ ਆ। ਤੇ ਬਾਕੀ ਚਲੋ ਆਪਣੇ ਵੱਲ ਤਾਂ ਕੋਈ ਕਸਰ ਅਸੀਂ ਨਹੀਂ ਛੱਡ ਰਹੇ। ਸਾਨੂੰ ਇੱਦਾਂ ਵਾ ਕਿ ਜਿੰਨਾ ਵਧੀਆ ਤੋਂ ਵਧੀਆ ਹੋ ਸਕੇ ਕੋਈ ਚੀਜ਼ ਆਪਾਂ ਉਨੀ ਕਰੀਏ ਪਰਿਵਾਰ ਵੱਲੋਂ, ਹੈ ਨਾ। ਸਾਰੇ ਜਣੇ ਬਹੁਤ ਖੁਸ਼ ਸੀਗੇ ਕਿਉਂਕਿ ਅਸੀਂ ਆਪਣੇ ਵੱਲੋਂ ਵੱਧ ਚੜ੍ਹ ਕੇ ਸਾਰਿਆਂ ਦੇ ਲਈ ਕਰ ਰਹੇ ਸੀਗੇ ਵੀ ਕੋਈ ਵੀ ਕਸਰ ਨਾ ਰਹਿ ਜਾਵੇ। ਤੇ ਇੱਧਰ ਮੇਰੀ ਸਹੇਲੀ ਸਰਬਜੀਤ ਖੜ੍ਹੀ ਸੀ, ਉਹ ਵੀ ਦੇਖਦੀ ਪਈ ਸੀਗੀ, ਹੈ ਨਾ। ਤੇ ਮੈਂ ਵੀ ਵੰਡ ਰਹੀ ਸੀ ਸਾਰਿਆਂ ਨੂੰ। ਮੈਨੂੰ ਇਹ ਸੀ ਚਲੋ ਉਹਨੂੰ ਬਾਹਲੇ ਸਾਰੇ ਦੇ ਦੂੰਗੀ ਮੈਂ ਇੱਦਾਂ ਕਰਕੇ, ਤਾਂ ਮੈਂ ਉਹਦੇ ਲਈ ਸਪੈਸ਼ਲ ਅਲੱਗ ਤੋਂ ਲਿਫਾਫੇ ਭਰ ਰਹੀ ਸੀਗੀ ਕਿ ਚਲੋ ਦੇਵਾਂਗੇ, ਹੈ ਨਾ, ਵੀ ਕੋਈ ਇੱਦਾਂ ਨਾ ਹੋਵੇ ਕਿ ਉਹ ਰਹਿ ਗਿਆ ਜਾਂ ਉਹ ਰਹਿ ਗਿਆ। ਲਓ ਜੀ, ਅਸੀਂ ਪੂਰੀ ਖਾਤਰਦਾਰੀ ਕਰ ਰਹੇ ਸੀ ਸਾਰਿਆਂ ਦੀ, ਹੈ ਨਾ। ਅਸੀਂ ਆਪਣੇ ਹੱਥਾਂ ਦੇ ਨਾਲ ਵੰਡੇ ਸਾਰਿਆਂ ਨੂੰ ਗੁਲਗੁਲੇ ਖਾਣ ਵਾਲੇ ਵੀ ਲਓ ਜੀ ਖਾ ਲਓ, ਕੋਈ ਵੀ ਰਹਿ ਨਾ ਜਾਏ। ਰੱਜ ਕੇ ਖਾਓ ਤੇ ਰੱਜ ਕੇ ਲੈ ਕੇ ਜਾਓ, ਭਾਵੇਂ ਦੀ ਦੋ ਦੋ ਪੈਕਟ ਲੈ ਜਾਓ, ਕੋਈ ਦਿੱਕਤ ਨਹੀਂ ਹੈਗੀ। ਇੰਨੇ ਜ਼ਿਆਦਾ ਲਿਫਾਫੇ ਬਣਵਾਏ ਸੀ ਅਸੀਂ, ਬਹੁਤ ਖੁੱਲ੍ਹੇ ਜ਼ਿਆਦਾ ਬਣਾ ਲਏ ਸੀ ਵੀ ਐਵੇਂ ਚਾਰ ਚਾਰ ਪੰਜ ਪੰਜ ਨਹੀਂ ਕਿਸੇ ਨੂੰ ਦੇਣੇਗੇ, ਵੀ ਲਿਫਾਫਿਆਂ 'ਚ ਪਾ ਪਾ ਕੇ ਦੇਵਾਂਗੇ ਬਾਹਲੇ ਬਾਹਲੇ ਸਾਰੇ। ਆਹ ਮੇਰੀ ਸਹੇਲੀ ਸੀਗੀ, ਇਹ ਫਿਰ ਹੱਸਣ ਲੱਗ ਪਈ ਉੱਚੀ ਉੱਚੀ ਬਹੁਤ। ਕਈ ਮਤਲਬ ਲਾ ਲਓ ਲੌਂਗ ਟਾਈਮ ਬਾਅਦ ਅਸੀਂ ਮਿਲੇ ਸੀ ਆਪਸ 'ਚ, ਕਿਉਂਕਿ ਮੈਂ ਪਿੰਡ ਬਹੁਤ ਘੱਟ ਜਾਂਦੀ ਹਾਂ, ਅਸੀਂ ਸਿਟੀ 'ਚ ਰਹਿੰਦੇ ਹਾਂ ਇਸ ਕਰਕੇ, ਤੇ ਵਿਆਹ ਸ਼ਾਦੀਆਂ ਫੰਕਸ਼ਨਾਂ 'ਤੇ ਜਾਣਾ ਹੁੰਦਾ, ਅਦਰਵਾਈਜ਼ ਤਾਂ ਤੁਹਾਨੂੰ ਪਤਾ ਹੀ ਕੰਮਾਂ ਕਾਰਾਂ 'ਚ ਬਿਜ਼ੀ ਰਹੀਦਾ ਵਾ। ਇਹ ਮੇਰੀ ਦਰਾਣੀ ਸੀ, ਅੱਜ ਲੌਂਗ ਟਾਈਮ ਬਾਅਦ ਮਿਲੇ। ਕਿੱਦਾਂ ਲੱਗਿਆ ਵੀਡੀਓ? ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ।